ਹਾਂਜੀ ਬਾਈ, ਸਤਿ ਸ੍ਰੀ ਅਕਾਲ। ਵਾਹਿਗੁਰੂ ਦੀ ਕਿਰਪਾ ਸਦਕਾ ਆਪ ਠੀਕ ਠਾਕ ਹੋਵੋਗੇ। ਅੱਜ ਆਪਾਂ ਦੁਬਾਰਾ ਇਕੱਤੀ ਤਰੀਕ ਦੀ ਅਪਡੇਟ ਲੈ ਕੇ ਆਏ ਹਾਂ ਬਾਰਾਂ ਵੱਜ ਕੇ ਪੰਜ ਮਿੰਟ ਦੀ। ਇਹ ਚਾਂਦਪੁਰਾ ਸੈਫਨ ਦੀ ਅਪਡੇਟ ਆ ਜੀ, ਤੇ ਚਾਂਦਪੁਰਾ ਸੈਫਨ ਤੇ ਬਾਰਾਂ ਵਜੇ ਪਾਣੀ ਚੜਿਆ ਹੋਇਆ। ਤੇ ਅੱਜ ਬਰਸਾਤ ਵੀ ਜਿਹੜੀ ਆ, ਤੁਸੀਂ ਸਾਰਿਆਂ ਨੂੰ ਪਤਾ ਹੀ ਆ ਵੀ ਬਰਸਾਤ ਬਹੁਤ ਜ਼ਿਆਦਾ ਹੋਈ ਆ, ਅੱਗੇ ਪਿੱਛੇ ਵੀ ਬਰਸਾਤ ਕਾਫੀ ਹੈ। ਜਿਹੜਾ ਗੂਲੇ ਚੀਗੇ ਆ, ਉੱਥੇ ਪਾਣੀ ਕਾਫੀ ਚੜ੍ਹਿਆ, ਉੱਥੇ ਕਈ ਕਰੀਬ ਕਰੀਬ ਅਠੱਤੀ ਹਜ਼ਾਰ ਕਿਊਸਕ ਦੇ ਨੇੜੇ ਪਾਣੀ ਹੋ ਗਿਆ। ਕੱਲ੍ਹ ਨਾਲੋਂ ਕਾਫੀ ਜ਼ਿਆਦਾ ਪਾਣੀ ਜਿਹੜਾ ਚੜ੍ਹਿਆ ਗਾ। ਅਤੇ ਆਪਣੇ ਪਾਣੀ ਅੱਜ ਚੜ੍ਹਨਾ ਸਟਾਰਟ ਹੋਇਆ ਗਾ। ਅਤੇ ਪਿੱਛੇ ਜਿਹੜਾ ਸੁਖਨਾ ਝੀਲ ਦਾ ਪਾਣੀ ਆ, ਦੱਸਦੇ ਆ ਉਹ ਠੀਕ ਠਾਕ ਆ, ਉੱਥੇ ਕੋਈ ਐਡੀ ਪ੍ਰੋਬਲਮ ਨਹੀਂ ਹੈਗੀ, ਉੱਥੇ ਪਾਣੀ ਨਹੀਂ ਹੈਗਾ। ਅੱਜ ਚੰਡੀਗੜ੍ਹ ਮੀਂਹ ਪਿਆ ਪਿਆ ਗਾ, ਘੰਟਾ ਕੁ ਬਾਰਿਸ਼ ਹੋਈ ਆ। ਅਤੇ ਅੱਗੇ ਜਿਹੜੀ ਟਾਂਗਰੀ ਨਦੀ ਆ, ਉਹਦੇ 'ਚ ਵੀ ਪਾਣੀ ਪਹਿਲਾਂ ਦਬਾਅ ਜ਼ਿਆਦਾ ਆ ਅਤੇ ਪਿੱਛੇ ਪਾਣੀ ਟਾਂਗਰੀ ਨਦੀ ਦਾ ਵੀ ਘਟਿਆ। ਅਤੇ ਇਸ ਕਰਕੇ ਜਿਹੜਾ ਪਾਣੀ ਪਿੱਛੇ ਪਾਣੀ ਦਾ ਜ਼ੋਰ ਹੈਗਾ, ਉਹ ਪਾਣੀ ਆਪਣੇ ਹਜੇ ਨਹੀਂ ਆਇਆ, ਉਦੋਂ ਤੱਕ ਇਹ ਪਾਣੀ ਕਾਫੀ ਨਿਕਲ ਜੂਗਾ। ਅੱਜ ਮੀਂਹ ਪੈਣੇ ਕਰਕੇ ਜਿਹੜਾ ਪਾਸਿਆਂ ਦਾ ਪਾਣੀ ਆ, ਖੇਤਾਂ ਦਾ, ਨਾਲਿਆਂ ਦਾ ਪਾਣੀ ਆ ਜਿਹੜਾ, ਉਹ ਵੀ ਘੱਗਰ ਦੇ ਵਿੱਚ ਪਿਆ। ਹੋ ਸਕਦਾ ਉਹਦੇ ਕਰਕੇ ਕੁਛ ਪਾਣੀ ਆਪਣੇ ਚੜ੍ਹਿਆ ਹੋਵੇ, ਕਿਉਂਕਿ ਕੱਲ੍ਹ ਘੱਗਰ ਦਾ ਪਾਣੀ ਕਾਫੀ ਥੱਲੇ ਚਲਾ ਗਿਆ ਸੀਗਾ। ਉਹਦਾ ਬਹੁਤ ਫਾਇਦਾ ਹੋ ਗਿਆ ਜਿਹੜਾ ਕੱਲ੍ਹ ਘੱਗਰ ਨੀਵਾਂ ਹੋ ਗਿਆ, ਉਸ ਕਰਕੇ ਉਸ ਚੀਜ਼ ਦਾ ਬਹੁਤ ਫਾਇਦਾ ਹੋ ਗਿਆ, ਕਿਉਂਕਿ ਜਦੋਂ ਨੂੰ ਪਿਛਲਾ ਪਾਣੀ ਆ ਕੇ ਰਲਣਾ, ਉਦੋਂ ਨੂੰ ਇਹ ਪਾਣੀ ਕਾਫੀ ਨਿਕਲ ਜਾਣਾ ਜੀ। ਵਾਹਿਗੁਰੂ ਮਿਹਰ ਕਰੇ ਅਤੇ ਘੱਗਰ ਪਾਣੀ ਬਹੁਤ ਖਿੱਚ ਰਿਹਾ ਜੀ। ਇਸ ਵੇਲੇ ਘੱਗਰ 'ਤੇ ਪਾਣੀ ਚੜ੍ਹਿਆ ਹੋਇਆ ਹੈਗਾ, ਕਰੀਬ ਕਰੀਬ ਵਾਹਵਾ ਪਾਣੀ ਚੜ੍ਹਿਆ, ਕੋਈ ਦੋ ਫੁੱਟ ਸਵੇਰ ਦਾ ਪਾਣੀ ਚੜ੍ਹਿਆ ਹੋਇਆ। ਸ਼ਾਮ ਨੂੰ ਅਸੀਂ ਵੀਡੀਓ ਫੇਰ ਪਾਵਾਂਗੇ ਤੁਹਾਨੂੰ ਕਰਕੇ, ਹੋ ਸਕਦਾ ਸ਼ਾਮ ਤੱਕ ਪਾਣੀ ਕਾਫੀ ਚੜ੍ਹਿਆ ਹੋਵੇ। ਜਿਹੜੀ ਇਹ ਵੀਡੀਓ ਦੇਖਦੇ ਆ, ਇਹ ਤਲਵਾੜੇ ਵਾਲੇ ਪੁਲ ਤੋਂ ਬਣੀ ਹੋਈ ਆ। ਇੱਥੇ ਤੁਸੀਂ ਦੇਖ ਸਕਦੇ ਆ ਪਾਣੀ ਜਿੰਨਾ ਪਹਿਲਾਂ ਚੱਲਿਆ ਸੀਗਾ ਘੱਗਰ ਦੇ ਵਿੱਚ, ਓਨਾ ਕੀ ਪਾਣੀ ਹੁਣ ਚੱਲਿਆ। ਜਿੰਨਾ ਪਹਿਲਾਂ ਪੂਰਾ ਹੀ ਚੜ੍ਹ ਕੇ ਚੱਲਿਆ ਜਦੋਂ ਪਹਿਲਾਂ ਮੀਂਹ ਪਿਆ ਗਾ, ਓਨਾ ਕੀ ਇਹ ਪਾਣੀ ਹੁਣ ਚੱਲ ਰਿਹਾ ਗਾ ਇਸ ਵੇਲੇ। ਅਤੇ ਸ਼ਾਮ ਤੱਕ ਪਾਣੀ ਵਧਣ ਦੀ ਸੰਭਾਵਨਾ ਹੈਗੀ ਆ। ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਜਿਹੜਾ ਸੈਫਨ ਦੇ ਵਿੱਚ ਪਾਣੀ ਕਾਫੀ ਵਧੂਗਾ। ਹੋ ਸਕਦਾ ਪਾਣੀ ਦੋ ਢਾਈ ਫੁੱਟ, ਤਿੰਨ ਫੁੱਟ ਵੱਧ ਜੇ, ਕਿਉਂਕਿ ਖਨੌਰੀ ਵੀ ਪਾਣੀ ਵਧਣ ਦੀ ਸੰਭਾਵਨਾ, ਖਨੌਰੀ ਪਾਣੀ ਵਧਿਆ ਕੱਲ੍ਹ ਨਾਲੋਂ। ਤਾਂ ਇਸ ਕਰਕੇ ਜਿਹੜਾ ਪਿਛਲਾ ਪਾਣੀ ਆ ਹੁਣ ਆ ਕੇ ਘੱਗਰ ਦੇ ਵਿੱਚ ਇੱਥੇ ਆਪਣੇ ਅੰਗੂਲੇ ਚੀਕੇ ਰਲਿਆ। ਅੰਗੂਲੇ ਚੀਕੇ ਦੋ ਤਿੰਨ ਨਦੀਆਂ ਦਾ ਪਾਣੀ ਆਉਂਦਾ ਗਾ, ਮਾਰਕੰਡੇ ਦਾ ਵੀ ਆਉਂਦਾ ਗਾ, ਟਾਂਗਰੀ ਦਾ ਵੀ ਆਉਂਦਾ, ਜਿਹੜੀ ਪਟਿਆਲੇ ਵਾਲੀ ਨਦੀ ਆ ਉਹਦਾ ਵੀ ਆਉਂਦਾ ਗਾ, ਅਤੇ ਘੱਗਰ ਦਾ ਪਾਣੀ ਵੀ ਆਉਂਦਾ। ਅਤੇ ਪਟਿਆਲੇ ਵੀ ਬਰਸਾਤ ਜਿਹੜੀ ਆ ਕਾਫੀ ਹੋਈ ਆ, ਉਸ ਕਰਕੇ ਪਟਿਆਲੇ ਵੀ ਪਾਣੀ ਹੈ। ਪਟਿਆਲੇ ਦੇ ਵਿੱਚ ਏਰੀਏ ਦੇ ਵਿੱਚ ਵੀ ਪਾਣੀ ਕਾਫੀ ਆ, ਉਹ ਪਾਣੀ ਵੀ ਇਹਦੇ 'ਚ ਰਲਿਆ, ਉਸ ਕਰਕੇ ਹੀ ਇਹ ਪਾਣੀ ਜਿਹੜਾ ਹੈਗਾ ਹੁਣ ਚੜ੍ਹਿਆ ਥੋੜ੍ਹਾ ਘਣਾ। ਅਤੇ ਹੋ ਸਕਦਾ ਹੋਪਫੁਲੀ ਮਾਲਕ ਦੇ ਹੁਕਮ ਨਾਲ ਇਹ ਪਾਣੀ ਆਸਤੇ ਆਸਤੇ ਕਰਕੇ ਨਿਕਲ ਜੇ, ਜੇ ਕਿ ਬਰਸਾਤ ਅੱਗੇ ਨਹੀਂ ਪੈਂਦੀ, ਨਹੀਂ ਤਾਂ ਵਾਹਿਗੁਰੂ ਜਾਣਦਾ ਜੀ। ਮਿਹਰ ਕਰੋ ਸੱਚੇ ਪਾਤਸ਼ਾਹ, ਇਹ ਪਾਣੀ ਇੱਦਾਂ ਹੀ ਨਿਕਲਦਾ ਰਹੇ। ਅਤੇ ਪਾਣੀ ਦਾ ਹਜੇ ਤੀਕ ਬਚਾਅ ਜੀ, ਕੋਈ ਐਡੀ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਸ਼ਾਮ ਨੂੰ ਅਸੀਂ ਤੁਹਾਨੂੰ ਜਿਹੜਾ ਵੀ ਅਪਡੇਟ ਹੋਈ, ਸਾਨੂੰ ਸ਼ਾਮ ਨੂੰ ਵੀਡੀਓ ਪਾ ਕੇ ਤੁਹਾਨੂੰ ਅਪਡੇਟ ਦਿਆਂਗੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ। ਅਗਲੀ ਵੀਡੀਓ ਤੱਕ ਅਸੀਂ ਤੁਹਾਨੂੰ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮ ਜੀ, ਸਲਾਮ ਅਲੈਕਮ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਖੁਸ਼ ਰਹੋ, ਰੱਬ ਤੁਹਾਨੂੰ ਰਾਜੀ ਰੱਖੇ ਜੀ।